ਦੇਖੋ ਜੀ ਮੁਸ਼ਕਲਾਂ ਤੇ ਉਹ ਛੋਟੀਆਂ-ਛੋਟੀਆਂ ਪਰ ਦੁੱਖ ਉਦੋਂ ਲੱਗਦਾ ਵੀ ਜਦੋਂ ਲੋਕਾਂ ਨੂੰ ਚੱਕਰ ਤੇ ਫੇਰੇ ਤੇ ਫੇਰੇ ਜਦੋਂ ਸੁਣਵਾਈ ਨਾ ਹੋਵੇ ਫਿਰ ਕਿਤੇ ਨਾ ਕਿਤੇ ਮਜਬੂਰਾਂ ਸਾਨੂੰ ਲੋਕਾਂ ਨੇ ਚੁਣਿਆ ਫਿਰ ਲੋਕਾਂ ਦੀ ਸਾਨੂੰ ਤਾਂ ਸੁਣਨੀ ਪੈਣੀ ਕਿ ਖਾਸ ਗੱਲ ਇਹ ਵੀ ਅੱਜ ਉਸ ਦਫ਼ਤਰ ਵਿੱਚ ਜਾਈਓ ਉਸ ਦਫ਼ਤਰ ਦੇ ਬਾਹਰ ਬਹੁਤ ਸਾਰੇ ਲੋਕਾਂ ਨੇ ਫੇਰੇ ਮਾਰਨੇ ਕਰਦੇ ਕਾਰਪੋਰੇਸ਼ਨ ਚਾਹ ਬਾਰੇ ਦੇਖੋ ਜੀ ਮੈਨੂੰ ਕਾਫੀ ਲਾਮੇ ਮਿਲੇ ਆ ਜੀ ਜਿਸ ਕਰਕੇ ਕਾਫੀ ਲੋਕ ਖੱਜਲ ਖਵਾਰੀ ਮਿਲੀ ਹੈ ਜੀ ਜਿਹਦੇ ਕਰਕੇ ਮੇਰੀ ਮਜਬੂਰੀ ਬਣੀ ਆ ਵੀ ਮੈਂ ਇੱਥੇ ਆ ਕੇ ਬਾਵਾਂ ਲੋਕਾਂ ਦੀਆਂ ਮੁਸ਼ਕਲਾਂ ਸੁਣੀਏ ਔਰ ਲੋਕਾਂ ਦੇ ਕੰਮ ਕਰ ਰਹੇ ਹਾਂ ਸਵੇਰ ਦੇ ਵਿੱਚ ਕਿੰਨੇ ਸੈਟੀਸਫਾਈਡ ਨਹੀ ਨਹੀ ਜੀ ਬਿਲਕੁਲ ਨਹੀਂ ਆ ਹੁਣ ਇੱਕ ਮਾਤਾ ਵਿਚਾਰੀ ਅਫਸਰ ਕਹਿ ਰਿਹਾ ਵਾ ਵੀ ਮੈਂ ਉਹਦੇ ਖਾਤੇ 'ਚ ਪੈਸੇ ਪਾਤੇ ਮਾਤਾ ਕਹਿੰਦੀ ਭਏ ਨਹੀਂ ਮੈਂ ਕਿਹਾ ਪੈਸੇ ਕਿੱਥੇ ਪੈਸੇ ਕਹਿੰਦੀ ਬੈਂਕ ਦੇ ਖਾਤੇ 'ਚ ਅਫਸਰ ਕਹਿੰਦਾ ਮੈਂ ਕਿਹਾ ਹੁਣ ਇਹ ਮਾਤਾ ਨੂੰ ਮੋਟਰਸਾਈਕਲ ਤੇ ਬਿਠਾ ਕੇ ਚੱਲ ਪਹਿਲਾਂ ਖਾਤਾ ਚੈੱਕ ਕਰਕੇ ਆਉ ਨਾਲ ਮੈਂ ਆਪਣਾ ਬੰਦਾ ਭੇਜਿਆ ਹੁਣ ਵਿਚਾਰੇ ਲੋਕ ਕਿਉਂ ਖੱਜਲ ਖਰਾਬ ਹੁਣ ਦੁੱਖ ਲੱਗਦਾ ਪਰ ਇੱਥੇ ਕਿਤੇ ਨਾ ਕਿਤੇ ਮੈਨੂੰ ਮਹਿਸੂਸ ਹੁੰਦਾ ਵੀ ਮੈਂ ਸਾਰੇ ਨਹੀਂ ਕਹਿੰਦਾ ਕੁਝ ਅਫਸਰ ਜਿਹੜੇ ਨੇ ਉਹ ਐ ਇਗਨੋਰ ਕਰ ਦਿੰਦੇ ਲੋਕਾਂ ਨੂੰ ਪਰ ਲੋਕਾਂ ਦੇ ਹਮਦਰਦੀ ਆਪਾਂ ਵਾਂ ਲੋਕਾਂ ਨੇ ਸਾਡੀ ਬਾਹ ਫੜੀ ਐ ਅੱਜ ਸਾਡਾ ਫਰਜ਼ ਬਣਦਾ ਉਹਨਾਂ ਦੀ ਬਾਹ ਫੜਨਾ ਜਿਸ ਤਰੀਕੇ ਨਾਲ ਅੱਜ ਤੁਸੀਂ ਸਰਕਾਰੀ ਦਫ਼ਤਰਾਂ 'ਚ ਆ ਕੇ ਬੈਠੇ ਹੋ ਲੋਕਾਂ ਦੀ ਗੱਲ ਸੁਣੇ ਲੋਕਾਂ ਦੇ ਕੰਮ ਹੋ ਰਿਹਾ ਇਸ ਸلسਲੇ ਲਗਾਤਾਰ ਚੱਲ ਬਿਲਕੁਲ ਜੀ ਬਿਲਕੁਲ ਕੋਈ ਸ਼ੱਕ ਨਹੀਂ ਦੇਖੋ ਮੇਰੇ ਕੋਲ ਏਰੀਆ ਜਾਦਾ ਪਟਾਲਾ ਦੇ ਮੇਰਾ ਹੈ ਹੀ ਹੈ ਵਾ ਮੇਰਾ ਪਰਿਵਾਰ ਹੈ ਠੀਕ ਐ ਅੱਗੇ ਵੀ ਹੁਣ ਮੇਰੇ ਕੋ ਪਠਾਨਕੋਟ ਏਰੀਆ ਉੱਥੇ ਮੰਤਰੀ ਸਾਹਿਬ ਨਾਲ ਨੇ ਹੁਣ ਆਪਾਂ ਉੱਥੇ ਵੀ ਲਾਵਾਂਗੇ ਕਿ ਫਿਰ ਬੈਲ ਸਾਹਿਬ ਦੇ ਨਾਲ ਬੈਠ ਕੇ ਆਪਾਂ ਬਾਕੀ ਹਲਕਾ ਇੰਚਾਰਜ ਵੀ ਜਿਹੜੇ ਗਰਦਾਸਪੁਰ ਵੀ ਬੈਠਾਂਗੇ ਸੋ ਮੈਂ ਮੇਰੀ ਕੋਸ਼ਿਸ਼ ਹੈ ਵੀ ਅਜੇ ਤਰ੍ਹਾਂ ਹੁਣ ਹਫਤੇ ਦੇ ਕੰਮੇ ਕੱਢ ਜਾਣੇ ਅਗਲੇ ਹਫਤੇ ਫਿਰ ਬਹਿ ਜਾਣਾ ਇੱਕ ਗੱਲ ਵਾਦਾ ਕਰਦਾ ਇਹ ਰਾਸ਼ੀ ਘਟੂਗਾ ਨਹੀਂ ਅੱਗੇ ਨਾਲੋਂ ਵਧੂਗਾ ਜ਼ਰੂਰ ਕਿਉਂ ਵਧੂਗਾ ਜਦੋਂ ਲੋਕਾਂ ਦੇ ਕੰਮ ਹੁੰਦੇ ਆ ਨਾ ਲੋਕਾਂ ਨੂੰ ਆਸ ਹੁੰਦੀ ਹੈ ਵੀ ਸਾਡੇ ਕੰਮ ਇੱਥੋਂ ਮੈਂ ਕਹਿੰਦਾ ਜੀ ਅੱਗੇ ਸਟੇਟ ਦੀ ਇਲੈਕਸ਼ਨ ਸੀ ਉਹਦੀ ਅੱਗੇ ਸੈਂਟਰ ਦੀ ਇਲੈਕਸ਼ਨ ਸੀ ਇਹ ਇਲੈਕਸ਼ਨ ਸਟੇਟ ਦੀ ਹੈ ਤੁਹਾਨੂੰ ਆਪੇ ਪਤਾ ਲੱਗ ਜੂਗਾ ਵੀ ਲੋਕ ਲੋਕਾਂ ਦਾ ਫਤਵਾ ਕੀ ਹੈ